ਟਾਪੂ ਬਾਊਪੁਰ ਹੜ੍ਹਾਂ ਦੀ ਮਾਰ ਹੇਠਾਂ ਆ ਚੁੱਕਿਆ ਹੈ, ਪੂਰੇ ਦਾ ਪੂਰਾ ਇਲਾਕਾ ਡੁੱਬ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਹਾਲਾਤ ਇੱਥੇ ਬਣ ਚੁੱਕੇ ਨੇ। ਕਹਿੰਦੇ ਨੇ ਕਿ 6-6 ਫੁੱਟ ਪਾਣੀ ਚੜ੍ਹ ਆਇਆ ਹੈ। ਸਾਡੇ ਨਾਲ ਪਰਮਜੀਤ ਸਿੰਘ ਹੋਣੀ ਮੌਜੂਦ ਨੇ, ਉਹ ਸ਼ਖਸ ਜੋ ਕਿ ਜਦੋਂ ਵੀ ਇੱਥੇ ਹੜ੍ਹ ਵਰਗੇ ਹਾਲਾਤ ਬਣਦੇ ਨੇ ਤਾਂ ਇਹ ਮਦਦ ਦੇ ਲਈ ਅੱਗੇ ਆਉਂਦੇ ਨੇ। ਪ੍ਰਸ਼ਾਸਨ ਬਾਅਦ ਦੇ ਵਿੱਚ ਆਉਂਦਾ ਹੈ, ਪਰ ਪਰਮਜੀਤ ਸਿੰਘ ਹੋਣੀ ਸਭ ਤੋਂ ਪਹਿਲਾਂ ਡਟ ਜਾਂਦੇ ਨੇ ਸੰਗਤ ਦੀ ਸੇਵਾ ਕਰਨ ਦੇ ਲਈ।
ਕਿਉਂਕਿ ਅਸੀਂ ਨਾ ਆਏ ਤਾਂ ਹੋਰ ਕੌਣ ਹੋਊਗਾ? ਸਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਇੱਦਾਂ ਅੱਗੇ ਆ ਰਹੇ ਆ। ਜਦੋਂ ਦਾ ਬੰਨ ਟੁੱਟਾ ਵਾ, 4 ਦਿਨ ਹੋ ਗਏ ਆ ਤੇ ਲਗਾਤਾਰ ਆਪਾਂ 3 ਦਿਨ ਹੋ ਗਏ ਆ ਵੀ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੈਸਕਿਊ ਕਰਨਾ ਪਿਆ ਵਾ, ਉਹਨਾਂ ਨੂੰ ਰੈਸਕਿਊ ਕੀਤਾ, ਚਾਹੇ ਰਾਤ ਸੀ ਚਾਹੇ ਦਿਨ ਸੀ, ਜਾਂ ਜਿੱਥੇ ਇਹ ਨੁਕਸਾਨ ਹੋਇਆ ਉੱਥੋਂ ਤੱਕ ਪਹੁੰਚ ਕੇ ਕੋਈ ਸਮੱਗਰੀ ਪਹੁੰਚਾਉਣੀ ਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਤੁਰੰਤ ਆਪਾਂ ਹਾਜ਼ਰ ਹੋ ਜਾਈਦਾ ਵਾ। ਤੇ ਜਿਹੜਾ ਕਈਆਂ ਘਰਾਂ ਦੇ ਵਿੱਚ ਜਿਹੜਾ ਪਾਣੀ ਦਾ ਮੇਨ ਹੈ, ਪਾਣੀ ਵੀ ਖਤਮ ਹੋ ਚੁੱਕਾ ਵਾ ਤੇ ਪਾਣੀ ਵਗੈਰਾ ਇਸ ਬੋਟ ਰਾਹੀਂ ਪ੍ਰੋਵਾਈਡ ਕਰਾਈਦਾ।
ਦੇਖੋ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਹੁਣ ਇਹ ਬੋਟ ਜਿਹੜੀ ਹੈ ਉਸ ਨੂੰ ਖਿੱਚ ਕੇ ਇੱਕ ਸ਼ਖਸ ਅੱਗੇ ਤੱਕ ਲੈ ਕੇ ਜਾ ਰਿਹਾ ਹੈ, ਤਾਂ ਕਿੰਨਾ ਔਖਾ ਹੈ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਤਾਂ ਇੱਕ ਦਿਨ ਵਾਸਤੇ ਆਏ ਹਾਂ, ਕਵਰੇਜ ਕਰਕੇ ਚਲੇ ਜਾਵਾਂਗੇ, ਪਰ ਇਹ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਥੋਂ ਦੇ ਲੋਕ ਕਿੰਨੀਆਂ ਜ਼ਿਆਦਾ ਪਰੇਸ਼ਾਨੀਆਂ ਦੇ ਵਿੱਚੋਂ ਨਿਕਲ ਰਹੇ ਨੇ। ਟਾਪੂ ਬਾਊਪੁਰ ਹੜ੍ਹਾਂ ਦੀ ਮਾਰ ਹੇਠਾਂ ਆ ਚੁੱਕਿਆ ਹੈ, ਪੂਰੇ ਦਾ ਪੂਰਾ ਇਲਾਕਾ ਡੁੱਬ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਹਾਲਾਤ ਇੱਥੇ ਬਣ ਚੁੱਕੇ ਨੇ। ਕਹਿੰਦੇ ਨੇ ਕਿ 6-6 ਫੁੱਟ ਪਾਣੀ ਚੜ੍ਹ ਆਇਆ ਹੈ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਗਿਆ ਹੈ, ਲੋਕਾਂ ਦਾ ਘਰਾਂ ਦਾ ਸਮਾਨ ਜਿਹੜਾ ਹੈ ਉਹ ਉਸ ਦਾ ਵੀ ਨੁਕਸਾਨ ਹੋਇਆ ਹੈ। ਹਾਲਾਂਕਿ ਕਹਿੰਦੇ ਨੇ ਕਿ ਹਰ ਸਾਲ ਹੀ ਇੱਥੇ ਅਜਿਹੇ ਹਾਲਾਤ ਬਣ ਜਾਂਦੇ ਨੇ। ਸੋ ਅਸੀਂ ਬੋਟ ਦੇ ਵਿੱਚ ਮੌਜੂਦ ਹਾਂ, ਇੱਕੋ ਇੱਕ ਇਹ ਰਾਹ ਬਚਿਆ ਹੈ ਜਿਸ ਦੇ ਰਾਹੀਂ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਸਕਦੇ ਹਾਂ, ਜਾਂ ਫਿਰ ਬੇੜੀਆਂ ਨੇ, ਪਰ ਉਹਨਾਂ ਦੇ ਵਿੱਚ ਸਮਾਂ ਬਹੁਤ ਜ਼ਿਆਦਾ ਲੱਗਦਾ ਹੈ। ਸੋ ਸਾਡੇ ਨਾਲ ਪਰਮਜੀਤ ਸਿੰਘ ਹੋਣੀ ਮੌਜੂਦ ਨੇ, ਉਹ ਸ਼ਖਸ ਜੋ ਕਿ ਜਦੋਂ ਵੀ ਇੱਥੇ ਹੜ੍ਹ ਵਰਗੇ ਹਾਲਾਤ ਬਣਦੇ ਨੇ ਤਾਂ ਇਹ ਮਦਦ ਦੇ ਲਈ ਅੱਗੇ ਆਉਂਦੇ ਨੇ। ਪ੍ਰਸ਼ਾਸਨ ਬਾਅਦ ਦੇ ਵਿੱਚ ਆਉਂਦਾ ਹੈ, ਪਰ ਪਰਮਜੀਤ ਸਿੰਘ ਹੋਣੀ ਸਭ ਤੋਂ ਪਹਿਲਾਂ ਡਟ ਜਾਂਦੇ ਨੇ ਸੰਗਤ ਦੀ ਸੇਵਾ ਕਰਨ ਦੇ ਲਈ। ਇੱਥੇ ਜਿੰਨੇ ਵੀ ਇਲਾਕੇ ਨੇ ਦੇ ਘਰ ਨੇ, ਉਹਨਾਂ ਵਿੱਚ ਵੀ ਪਾਣੀ ਪਹੁੰਚ ਚੁੱਕਿਆ ਹੈ ਤੇ ਜੇਕਰ ਉਹਨਾਂ ਨੇ ਵੀ ਇੱਥੋਂ ਜੇਕਰ ਸ਼ਹਿਰ ਵੱਲ ਨੂੰ ਜਾਣਾ ਹੋਵੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੋਵੇ, ਤਾਂ ਇਹ ਪਰਮਜੀਤ ਸਿੰਘ ਹੋਣੀ ਹੀ ਮਦਦ ਕਰਦੇ ਨੇ। ਅਸੀਂ ਵੀ ਇਹਨਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਤੇ ਅਸੀਂ ਕਿਹਾ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ, ਅਸੀਂ ਹਾਲ ਦਿਖਾਉਣਾ ਹੈ ਕਿ ਆਖਿਰਕਾਰ ਇਲਾਕੇ ਦਾ ਹਾਲ ਕੀ ਹੈ ਤੇ ਲੋਕ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ। ਤੇ ਅਸੀਂ ਉਹਨਾਂ ਦੇ ਨਾਲ ਮੌਜੂਦ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ ਜੀ, ਤੁਸੀਂ ਹਮੇਸ਼ਾ ਅੱਗੇ ਆਉਂਦੇ ਹੋ। ਸਾਲ 2023 ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਦੋਂ ਵੀ ਤੁਸੀਂ ਪ੍ਰਸ਼ਾਸਨ ਤੋਂ ਪਹਿਲਾਂ ਇੱਥੇ ਲੋਕਾਂ ਦੀ ਮਦਦ ਦੇ ਲਈ ਡਟ ਗਏ ਸੀ। ਕੀ ਕਹੋਗੇ?
ਦੇਖੋ ਜੀ, ਸਾਡਾ ਇੱਥੋਂ ਦੇ ਵਸਨੀਕ ਆ ਅਸੀਂ, ਹੜ੍ਹ ਦੀਆਂ ਮਾਰਾਂ ਸਾਡੀਆਂ ਤੀਜੀ ਪੀੜ੍ਹੀ ਆ ਜਿਹੜੀ ਅਸੀਂ ਦੇਖ ਝੱਲ ਚੁੱਕੇ ਆ, ਝੱਲਦੇ ਆ ਰਹੇ ਆ। ਤੇ ਸਾਡਾ ਮਨੁੱਖੀ ਅਧਿਕਾਰਾਂ ਦੇ ਨਾਂ ਤੇ ਵੀ ਤੇ ਸਮਾਜ ਦੇ ਵਿੱਚ ਕਿਸਾਨ ਆਗੂ ਹੋਣ ਦੇ ਨਾਤੇ ਤੇ ਸਾਨੂੰ ਇਹ ਸਭ ਤੋਂ ਪਹਿਲਾਂ ਅੱਗੇ ਆਉਣਾ ਪੈਂਦਾ ਵਾ, ਕਿਉਂਕਿ ਅਸੀਂ ਨਾ ਆਏ ਤਾਂ ਹੋਰ ਕੌਣ ਆਊਗਾ? ਸਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਇੱਦਾਂ ਅੱਗੇ ਆ ਰਹੇ ਆ ਜੀ।
ਜੀ, ਤੁਸੀਂ ਹੁਣ ਕਹਿੰਦੇ ਨੇ ਕਿ 3 ਤੋਂ 4 ਦਿਨ ਹੋ ਗਏ ਨੇ, 3 ਤੋਂ 4 ਦਿਨ ਤੋਂ ਲਗਾਤਾਰ ਤੁਸੀਂ ਇਹ ਤਾਂ ਸੰਗਤ ਦੀ ਮਦਦ ਕਰ ਰਹੇ ਹੋ।
ਬਿਲਕੁਲ ਜੀ, ਜਦੋਂ ਦਾ ਬੰਨ ਟੁੱਟਾ ਵਾ 4 ਦਿਨ ਹੋ ਗਏ ਆ ਤੇ ਲਗਾਤਾਰ ਆਪਾਂ 3 ਦਿਨ ਹੋ ਗਏ ਆ ਵੀ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੈਸਕਿਊ ਕਰਨਾ ਪਿਆ ਵਾ ਉਹਨਾਂ ਨੂੰ ਰੈਸਕਿਊ ਕੀਤਾ, ਚਾਹੇ ਰਾਤ ਸੀ ਚਾਹੇ ਦਿਨ ਸੀ, ਜਾਂ ਜਿੱਥੇ ਇਹ ਨੁਕਸਾਨ ਹੋਇਆ ਉੱਥੋਂ ਤੱਕ ਪਹੁੰਚ ਕੇ ਕੋਈ ਸਮੱਗਰੀ ਪਹੁੰਚਾਉਣੀ ਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਤੁਰੰਤ ਆਪਾਂ ਹਾਜ਼ਰ ਹੋ ਜਾਈਦਾ ਵਾ। ਤੇ ਜਿਹੜਾ ਕਈਆਂ ਘਰਾਂ ਦੇ ਵਿੱਚ ਜਿਹੜਾ ਪਾਣੀ ਦਾ ਮੇਨ ਆ, ਪਾਣੀ ਵੀ ਖਤਮ ਹੋ ਚੁੱਕਾ ਵਾ ਤੇ ਪਾਣੀ ਵਗੈਰਾ ਇਸ ਬੋਟ ਰਾਹੀਂ ਪ੍ਰੋਵਾਈਡ ਕਰਾਈਦਾ। 23 ਦੇ ਵਿੱਚ ਵੀ ਇੱਦਾਂ ਹੀ ਸੇਵਾ ਦਿਨ ਰਾਤ ਕੀਤੀ ਸੀ।
ਬਿਲਕੁਲ, ਬੇੜੀਆਂ ਦੇ ਉੱਤੇ ਵੀ ਲੋਕ ਜਾ ਰਹੇ ਨੇ। ਅਸੀਂ ਵੀ ਜਦੋਂ ਤੁਹਾਡੇ ਇਲਾਕੇ ਤੱਕ ਪਹੁੰਚ ਕੀਤੀ, ਅਸੀਂ ਵੀ ਬੇੜੀ ਦੇ ਵਿੱਚ ਬੈਠ ਕੇ ਆਏ, ਤਾਂ ਹੁਣ ਅਸੀਂ ਬੋਟ ਦੇ ਵਿੱਚ ਮੌਜੂਦ ਹਾਂ। ਕਹਿੰਦੇ ਬੇੜੀਆਂ ਦੇ ਵਿੱਚ ਬਹੁਤ ਸਮਾਂ ਲੱਗ ਜਾਂਦਾ, ਅਸੀਂ ਖੁਦ ਦੇਖਿਆ ਕਿ ਮਿਹਨਤ ਵੀ ਬਹੁਤ ਲੱਗਦੀ ਆ, ਹਨਾ? ਤੇ ਇਸ ਬੋਟ ਦੇ ਰਾਹੀਂ ਆਪਾਂ ਲੋਕਾਂ ਤੱਕ ਸਮਾਨ ਪਹੁੰਚਾ ਰਹੇ ਹਾਂ, ਰਾਸ਼ਨ ਸੌਦਾ ਸਭ ਕੁਝ ਪਹੁੰਚਾ ਰਹੇ ਹਾਂ। ਕਿਵੇਂ ਦੇਖਦੇ?
ਬਿਲਕੁਲ ਜੀ, ਜਿਹੜਾ ਤੁਹਾਨੂੰ ਪਤਾ ਵਾ ਅੱਜ ਕਿਹੜਾ ਟੈਕਨੋਲੋਜੀ ਦਾ ਜ਼ਮਾਨਾ, ਜਿਹੜਾ ਹਾਈਟੈਕ ਚੀਜ਼ਾਂ ਆ ਚੁੱਕੀਆਂ। ਪਹਿਲਾਂ ਚੱਪੂ ਵਾਲੀਆਂ ਕਿਸ਼ਤੀਆਂ ਹੁੰਦੀਆਂ ਸੀ ਤੇ ਇਹ ਸਾਨੂੰ ਜਿਹੜੀ ਕਿ ਸਾਡੇ ਕੋਲ ਮੋਟਰ ਬੋਟ ਆ ਤੇ ਇਹ ਤੁਰੰਤ ਜਿੱਥੇ ਵੀ ਅਸੀਂ ਜਾਣਾ ਹੁੰਦਾ ਜਲਦੀ ਆ, ਜਿੱਦਾਂ ਐਂਬੂਲੈਂਸ ਦੇ ਤਰ੍ਹਾਂ ਅਸੀਂ ਇਹਨੂੰ ਯੂਜ ਕਰਦੇ ਆ, ਜਾਂ ਕੋਈ ਦੁਰਘਟਨਾ ਹੋ ਜਾਂਦੀ, ਕੋਈ ਕਿਸੇ ਨਾਲ ਕਿਸੇ ਕੋਈ ਕਿਸਾਨ ਢਿੱਲਾ ਮੱਠਾ ਹੁੰਦਾ ਵਾ ਉਦੋਂ ਪਹੁੰਚ ਜਾਈਦਾ ਵਾ, ਜਾਂ ਕੋਈ ਐਮਰਜੈਂਸੀ ਬੱਚਿਆਂ ਨੂੰ ਕੱਢਣਾ ਵਾ ਤੇ ਆਪਾਂ ਬੋਟ ਲੈ ਕੇ ਹੀ ਜਾਈਦਾ। ਤੇ ਜਿੱਥੇ ਲੋੜ ਆ ਕਿਸ਼ਤੀ ਨਹੀਂ, ਬੋਟ ਨਹੀਂ ਚੱਲਦੀ, ਉੱਥੇ ਆਪਾਂ ਕਿਸ਼ਤੀ ਦੇ ਨਾਲ, ਕਿਸ਼ਤੀ ਵੀ ਨਾਲ ਰੱਖੀ ਆ ਕਿ ਆਪਾਂ ਕਿਸ਼ਤੀ ਨਾਲ ਵੀ ਰੈਸਕਿਊ ਕਰਦੇ ਆ ਜੀ।
4 ਤੋਂ 5 ਦਿਨ ਤੁਸੀਂ ਕਹਿ ਰਹੇ ਹੋ ਕਿ ਹੋ ਗਏ ਆ ਆਰਜ਼ੀ ਬੰਨ ਟੁੱਟੇ ਨੂੰ, ਪਾਣੀ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ ਹੈ ਤੇ ਪਾਣੀ ਭਰ ਵੀ ਚੁੱਕਿਆ ਹੈ। ਤਸਵੀਰਾਂ ਵੀ ਅਸੀਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਹਾਲਾਤ ਬਣੇ ਹੋਏ ਨੇ। ਸੋ ਇੱਥੇ ਜਿਸ ਤਰੀਕੇ ਹੁਣ ਪਾਣੀ ਭਰ ਚੁੱਕਿਆ ਹੈ ਤਾਂ ਲਗਾਤਾਰ ਹੀ ਇਹ ਪਾਣੀ ਦਾ ਪੱਧਰ ਕਹਿੰਦੇ ਵੱਧਦਾ ਪਿਆ, ਘਟਦਾ ਨਹੀਂ ਪਿਆ। ਸੋ ਬੋਟ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਸੋ ਪਰਮਜੀਤ ਜੀ, ਅਸੀਂ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਬੋਟ ਰਾਹੀਂ ਜਾ ਰਹੇ ਹਾਂ ਜਾਂ ਬੇੜੀਆਂ ਰਾਹੀਂ ਜਾ ਰਹੇ ਹਾਂ। ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਕਰਮਚਾਰੀ ਇੱਥੇ ਤੱਕ ਪਹੁੰਚਿਆ ਹੋਵੇ, ਕਿਸੇ ਨੇ ਮਦਦ ਕੀਤੀ ਹੋਵੇ? ਕਿਉਂਕਿ ਤੁਸੀਂ ਤਾਂ ਸੰਗਤ ਦੀ ਮਦਦ ਕਰ ਰਹੇ ਹੋ, ਵੱਖਰੀ ਗੱਲ ਆ, ਪਰ ਪ੍ਰਸ਼ਾਸਨ ਦਾ ਫਰਜ਼ ਪਹਿਲਾਂ ਬਣਦਾ ਹੈ।
ਬਿਲਕੁਲ ਜੀ, ਪ੍ਰਸ਼ਾਸਨ ਐਸਡੀਐਮ ਸਾਹਿਬ ਆਏ ਸੀ ਉਦੋਂ ਥੋੜਾ ਰਸਤਾ ਸਹੀ ਚੱਲ ਰਿਹਾ ਸੀ, ਟਰੈਕਟਰਾਂ ਰਾਹੀਂ ਇੱਥੇ ਪਹੁੰਚ ਉਹਨਾਂ ਨੇ ਕੀਤੀ ਸੀ ਤੇ ਹੁਣ ਥੋੜਾ ਜਿਹਾ ਔਖਾ ਹੋ ਗਿਆ ਤੇ ਇੱਥੇ ਜਿਹੜੇ ਟਰੈਕਟਰ ਵਗੈਰਾ ਉਹ ਵਹੀਕਲ ਨਹੀਂ ਚੱਲ ਰਹੇ ਜੀ।
ਅੱਛਾ ਜੀ, ਤੇ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮਦਦ ਵਾਸਤੇ ਆਇਆ ਹੋਵੇ, ਕਿਉਂਕਿ ਤੁਸੀਂ ਤਾਂ ਵੋਟਾਂ ਰਾਹੀਂ ਲੋਕਾਂ ਦੀ ਮਦਦ ਕਰ ਰਹੇ ਹੋ, ਪਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਕਰਮਚਾਰੀ ਇੱਥੇ ਆਇਆ ਹੋਵੇ, ਕਿਹਾ ਹੋਵੇ ਕਿ ਅਸੀਂ ਬੈਠੇ ਹਾਂ, ਤੁਸੀਂ ਚਿੰਤਾ ਨਾ ਕਰੋ?
ਮੈਂ ਦੇਖੋ ਜੀ, ਮੈਂ ਫੀਲਡ ਦੇ ਵਿੱਚ ਜਿਹੜਾ ਘਰਾਂ ਦੇ ਵਿੱਚ, ਜਿਹੜਾ ਸਾਡਾ ਪਿੰਡ ਇਕੱਠਾ ਪਿੰਡ ਨਹੀਂ ਹੈਗਾ, ਵੱਖ-ਵੱਖ ਜਿਹੜੇ ਇਲਾਕੇ ਟਾਪੂ ਦੇ ਵਿੱਚ ਅਲੱਗ-ਅਲੱਗ ਘਰ ਆ। ਜ਼ਿਆਦਾਤਰ ਮੈਂ ਘਰਾਂ ਦੇ ਵਿੱਚ ਹੁੰਦਾ ਵਾਂ, ਮੈਂ ਬਾਹਰ ਅੰਦਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਹੋਵੇ ਕਹਿ ਨਹੀਂ ਸਕਦੇ, ਪਰ ਜਿਹੜਾ ਇਕੱਲੇ-ਇਕੱਲੇ ਘਰ ਦੇ ਵਿੱਚ ਤੇ ਕਿਸੇ ਨੂੰ ਆਪਾਂ ਦੇਖਿਆ ਨਹੀਂ ਹੈ ਜੀ।
ਕੋਈ ਸਿਆਸੀ ਆਗੂ ਆਇਆ ਹੋਵੇ?
ਸਿਆਸੀ ਆਗੂ ਕਹਿੰਦੇ ਜੀ ਉਦੋਂ ਜਦੋਂ ਬੰਨ ਟੁੱਟਾ ਵਾ, ਜਿਹੜੇ ਹੈਗੇ ਆ ਮੌਜੂਦਾ ਐਮਐਲਏ ਆ ਤੇ ਜਿਹੜਾ ਇੱਥੋਂ ਦੇ ਹਲਕਾ ਇੰਚਾਰਜ ਉਦੋਂ ਦੱਸਦੇ ਆ ਵੀ ਹੋ ਕੇ ਗਏ ਆ ਤੇ ਐਮਐਲਏ ਸਾਹਿਬ ਵੱਲੋਂ ਦੋ ਮਸ਼ੀਨਾਂ ਪ੍ਰੋਵਾਈਡ ਕਰਾਈਆਂ ਗਈਆਂ ਸੀ ਤੇ ਹਲਕਾ ਇੰਚਾਰਜ ਹੋਣਾ ਵੱਲੋਂ ਪਤਾ ਨਹੀਂ ਕੀ ਸੇਵਾ ਕੀਤੀ ਗਈ ਹੈ ਜਾਂ ਕੀ ਕੀਤਾ ਗਿਆ।
ਮੈਂ ਅੱਗੇ ਵੀ ਇਹ ਸਵਾਲ ਕੀਤਾ, ਮੈਂ ਬਾਰ-ਬਾਰ ਇਹ ਸਵਾਲ ਕਰੂੰਗੀ ਕਿਉਂਕਿ ਬਹੁਤ ਲੋੜ ਹੈ ਇੱਥੋਂ ਦੇ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚੇ। ਇੱਥੇ 88 ਦੇ ਵਿੱਚ ਵੀ ਹੜ੍ਹ ਆਏ ਸੀਗੇ ਜਦੋਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਦੂਜੇ ਪਾਸੇ ਆਪਾਂ ਕਹਿੰਦੇ ਹਾਂ ਕਿ ਹਰ ਸਾਲ ਹੀ ਇੱਥੇ ਅਜਿਹੀ ਹਾਲਤ ਜਿਹੜੀ ਉਹ ਬਣ ਜਾਂਦੀ ਹੈ, ਹਾਲਾਤ ਬੜੇ ਚਿੰਤਾਜਨਕ ਬਣ ਜਾਂਦੇ ਆ।
ਹਾਂਜੀ, ਬਿਲਕੁਲ ਜੀ।
ਤੇ ਦੂਜੇ ਪਾਸੇ ਆਪਾਂ ਜੇਕਰ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਇੱਥੇ ਵਸੇ ਹੋਏ ਨੇ, ਕਹਿੰਦੇ ਨੇ ਕਿ ਜਿਹੜੇ ਸਕੂਲ ਨੇ ਉਹ ਵੀ ਬੰਦ ਹੋ ਚੁੱਕੇ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੰਦ ਹੋ ਚੁੱਕੀਆਂ ਨੇ ਤੇ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤਾਂ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਹਨਾ? ਤੁਸੀਂ ਹਰ ਸਾਲ ਇਹ ਸਾਰੀਆਂ ਪਰੇਸ਼ਾਨੀਆਂ ਖੁਦ ਝੱਲਦੇ ਹੋ ਤੇ ਤੁਹਾਨੂੰ ਕੀ ਲੱਗਦਾ ਕੀ ਪੱਕਾ ਹੱਲ ਹੋਣਾ ਚਾਹੀਦਾ ਹੈ?
ਪੱਕਾ ਹੱਲ ਤੇ ਵੇਖੋ ਸਰਕਾਰਾਂ ਕਰਨ ਤੇ ਕਰ ਸਕਦੀਆਂ ਵਾ, ਪਰ ਪਤਾ ਨਹੀਂ ਹਰ ਵਾਰੀ ਅਸੀਂ ਚਾਹੇ ਸਮੇਂ-ਸਮੇਂ ਦੀ ਜਿਹੜੀ ਸਰਕਾਰ ਰਹੀ ਆ ਉਹਨਾਂ ਨੂੰ ਲਗਾਤਾਰ ਅਸੀਂ ਕਹਿੰਦੇ ਆ ਰਹੇ ਆ ਕਿ ਜਿਹੜਾ ਇਹਨੂੰ ਚੈਨਲਾਈਜ਼ ਕੀਤਾ ਜਾਵੇ, ਨਹਿਰੀ ਰੂਪ ਦਿੱਤਾ ਜਾਵੇ, ਤੇ ਉਹ ਸਰਕਾਰ ਨੇ ਕਦੀ ਨਹੀਂ ਕੀਤਾ। ਹੁਣ ਤਾਂ ਸਾਡੀ ਜਦੋਂ ਬਿਲਕੁਲ ਇਹ ਸਿਰੇ ਤੇ ਕੰਮ ਆ ਜਾਂਦਾ, ਹੜ੍ਹਾਂ ਦਾ ਸੀਜ਼ਨ ਆ ਜਾਂਦਾ ਵਾ, ਤੇ ਸਾਡੀ ਮੁੱਖ ਮੰਗ ਇਹ ਹੁੰਦੀ ਵੀ ਸਾਨੂੰ ਖਾਣ ਪੀਣ ਲਈ ਕੁਝ ਨਹੀਂ ਚਾਹੀਦਾ, ਸਾਡੇ ਕੋਲ ਸਾਰਾ ਕੁਝ ਹੈਗਾ ਵਾ ਘਰੇ, ਖਾਣ ਪੀਣ ਦਾ ਸਭ ਕੁਝ ਹੈਗਾ ਵਾ, ਤੇ ਸਿਰਫ ਪਾਣੀ ਅੱਗੇ ਰਿਲੀਵ ਕੀਤਾ ਜਾਵੇ, ਜੋ ਨਹੀਂ ਕਰਦੇ। ਸਾਨੂੰ ਪੰਜ ਛੇ ਜ਼ਿਲ੍ਹਿਆਂ ਨੂੰ ਡੋਬ ਕੇ ਫਿਰ ਪਾਣੀ ਇੱਕਦਮ ਅੱਗੇ ਛੱਡਿਆ ਜਾਂਦਾ ਤੇ ਉਧਰ ਵੀ ਨੁਕਸਾਨ ਹੋ ਜਾਂਦਾ।
ਜੀ ਬਿਲਕੁਲ, ਦੇਖੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਹੁਣ ਇਹ ਬੋਟ ਜਿਹੜੀ ਹੈ ਉਸ ਨੂੰ ਖਿੱਚ ਕੇ ਇੱਕ ਸ਼ਖਸ ਅੱਗੇ ਤੱਕ ਲੈ ਕੇ ਜਾ ਰਿਹਾ ਹੈ, ਤਾਂ ਕਿੰਨਾ ਔਖਾ ਹੈ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚਲੋ ਅਸੀਂ ਤਾਂ ਇੱਕ ਦਿਨ ਵਾਸਤੇ ਆਏ ਹਾਂ, ਕਵਰੇਜ ਕਰਕੇ ਚਲੇ ਜਾਵਾਂਗੇ, ਪਰ ਇਹ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਥੋਂ ਦੇ ਲੋਕ ਕਿੰਨੀਆਂ ਜ਼ਿਆਦਾ ਪਰੇਸ਼ਾਨੀਆਂ ਦੇ ਵਿੱਚੋਂ ਨਿਕਲ ਰਹੇ ਨੇ। ਤੁਸੀਂ ਦੇਖੋ, ਇੱਕ ਬੰਦਾ ਜੋ ਕਿ ਖੁਦ ਇੰਨੇ ਪਾਣੀ ਦੇ ਵਿੱਚ ਨਹੀਂ ਖੜ ਸਕਦਾ, ਪਰ ਉਹ ਸ਼ਖਸ ਜਿਹੜਾ ਉਹ ਪੂਰੀ ਬੋਟ ਜਿਹੜੀ ਹੈ ਉਹ ਖਿੱਚ ਕੇ ਅੱਗੇ ਤੱਕ ਲੈ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ। ਤੇ ਮੈਨੂੰ ਲੱਗਦਾ ਹੈ ਕਿ ਇਹ ਹਰ ਰੋਜ਼ ਹੀ ਪਰੇਸ਼ਾਨੀਆਂ ਜਿਹੜੀਆਂ ਨੇ ਉਦੋਂ ਤੱਕ ਝੱਲਣੀਆਂ ਪੈਣਗੀਆਂ ਜਦੋਂ ਤੱਕ ਪਾਣੀ ਦਾ ਪੱਧਰ ਜਿਹੜਾ ਹੈ ਉਹ ਘਟਦਾ ਨਹੀਂ। ਤੇ ਕਿਹਾ ਇਹ ਵੀ ਜਾ ਰਿਹਾ ਇੱਥੋਂ ਦੇ ਲੋਕਾਂ ਦੇ ਵੱਲੋਂ ਕਿ ਪਾਣੀ ਦਾ ਪੱਧਰ ਜਿਹੜਾ ਉਹ ਵਧਿਆ ਹੈ, ਕਿਉਂਕਿ 4-5 ਦਿਨ ਪਹਿਲਾਂ ਆਰਜ਼ੀ ਬੰਨ ਟੁੱਟਿਆ, ਜਿਹੜਾ ਕਿ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਸੀ ਆਪਣੀ ਫਸਲਾਂ ਦੀ ਸੁਰੱਖਿਆ ਦੇ ਲਈ, ਪਰ ਉਸ ਤੋਂ ਬਾਅਦ ਜਦੋਂ ਪਾਣੀ ਉੱਥੇ ਨਾ ਰੋਕਿਆ ਗਿਆ ਤਾਂ ਫਿਰ ਪਾਣੀ ਆਪਣਾ ਰਸਤਾ ਬਣਾਉਂਦਾ ਹੋਇਆ ਅੱਗੇ ਤੇਜ਼ੀ ਦੇ ਨਾਲ ਵੱਧਦਾ ਗਿਆ ਤੇ ਕਹਿੰਦੇ ਕਿ 15 ਤੋਂ 16 ਪਿੰਡ ਨੇ ਜਿੱਥੇ ਪਾਣੀ ਪਹੁੰਚ ਚੁੱਕਿਆ ਹੈ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਹੈ ਉਹ ਆ ਚੁੱਕਿਆ ਹੈ। ਸੋ ਲਗਾਤਾਰ ਕਵਰੇਜ ਅਸੀਂ ਟਾਪੂ ਬਾਊਪੁਰ ਤੋਂ ਤੁਹਾਨੂੰ ਦੇ ਰਹੇ ਹਾਂ। ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ ਟਾਪੂ ਬਾਊਪੁਰ ਦੀਆਂ, ਕੀ ਹਾਲਾਤ ਮੌਕੇ ਤੇ ਬਣੇ ਹੋਏ ਨੇ। ਜੁੜੇ ਰਹੋ Live Punjabi TV ਦੇ ਨਾਲ।